BULLAND TV ਵੱਲੋਂ ਮੈਂ ਪ੍ਰਤਿਭਾ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਇਹ ਹੈ #CleanPatiala, ਬੁਲੰਦ ਪਟਿਆਲਾ ਦਾ ਐਪੀਸੋਡ ਨੰਬਰ 4। ਸੋ ਅੱਜ ਆਪਾਂ ਖੜੇ ਹਾਂ ਪਟਿਆਲੇ ਦੇ ਲੋਅਰ ਮਾਲ ਵਿੱਚ, ਧੀਰੂ ਨਗਰ ਦੇ ਬਿਲਕੁਲ ਬਾਹਰ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਕਿੰਨਾ ਕੂੜਾ ਪਿਆ ਹੈ। ਇਹ ਇਸ ਏਰੀਏ ਦਾ ਮੇਨ ਗੇਟ ਹੈ ਤੇ ਇੱਥੇ ਰਹਿਣ ਵਾਲੇ ਲੋਕ ਇੱਥੇ ਕੂੜਾ ਸੁੱਟ ਕੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਨਾਲ ਹੀ ਗੱਡੀਆਂ ਦੇ ਵੱਡੇ ਵੱਡੇ ਸ਼ੋਰੂਮ ਨੇ, ਪਰ ਤਾਂ ਵੀ ਇੱਥੇ ਲੋਕੀ ਆਪਣਾ ਕੂੜਾ ਸੁੱਟ ਜਾਂਦੇ ਨੇ। ਅਸਲ 'ਚ ਇਹ ਕੂੜਾ ਸੁਬਹ ਸੁਬਹ ਸਾਫ਼ ਹੋ ਜਾਂਦਾ ਹੈ, ਪਰ ਲੋਕ ਸ਼ਾਮ ਤੱਕ ਇੱਥੇ ਫੇਰ ਉਸੇ ਤਰ੍ਹਾਂ ਕੂੜੇ ਦਾ ਢੇਰ ਲਗਾ ਦਿੰਦੇ ਨੇ। ਲੋਕ ਵੇਟ ਕਰਦੇ ਨੇ ਕਿ ਰਾਤ ਹੋਵੇ ਤੇ ਇੱਥੇ ਆਪਣੇ ਘਰ ਦਾ ਕੂੜਾ ਸੁੱਟ ਕੇ ਜਾਈਏ। ਇੱਥੇ ਇਸ ਕੂੜੇ ਦੀ ਵਜ੍ਹਾ ਇੱਥੇ ਰਹਿਣ ਵਾਲੇ ਲੋਕ ਹੀ ਨੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਲਿਖਿਆ ਹੋਇਆ ਹੈ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਵਿੱਚ ਹੋ ਤੇ ਕੂੜਾ ਸੁੱਟਣ ਵਾਲੇ ਨੂੰ 2000 ਰੁਪਏ ਜੁਰਮਾਨਾ ਦੇਣਾ ਪਵੇਗਾ। ਤਾਂ ਵੀ ਲੋਕੀ ਇੱਥੇ ਆਪਣਾ ਕੂੜਾ ਸੁੱਟ ਕੇ ਜਾਂਦੇ ਨੇ। ਕੀ ਉਹਨਾਂ ਨੂੰ ਜੁਰਮਾਨੇ ਦਾ ਡਰ ਨਹੀਂ ਹੈ? ਤਾਂ ਆਓ ਉਰੇ ਦੇ ਲੋਕਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਇਸ ਕੂੜੇ ਕਰਕੇ ਕੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇੱਥੇ ਦਿਨ ਰਾਤ ਕੂੜਾ ਪਿਆ ਰਹਿੰਦਾ ਹੈ, ਵੀ ਚੱਕਣਾ ਚਾਹੀਦਾ। ਅਸੀਂ ਬੜੇ ਔਖੇ ਆ, ਸਮੈਲ ਹੀ ਸਮੈਲ ਹੈ ਇੱਥੇ। ਸਾਰੇ ਲੰਘਣ ਤੋਂ ਤੰਗ ਹੋ ਰਹੇ ਨੇ ਵੀ ਜਿੰਨਾ ਵੀ ਕੂੜਾ ਗਿਰਦਾ ਇੱਥੇ ਕਦੀ ਨਾ ਗਿਰੇ। ਮੀਂਹ ਆ ਜਾਂਦਾ ਹੈ, ਇੱਥੇ ਕੂੜਾ ਹੀ ਕੂੜਾ ਹੋ ਜਾਂਦਾ ਸਾਰਾ, ਪੈਰਾਂ ਨੂੰ ਲੱਗ ਲੱਗ ਕੇ ਅੰਦਰ ਤੱਕ ਜਾਂਦਾ ਗਲੀਆਂ 'ਚ, ਬਿਮਾਰੀਆਂ ਫੈਲਣ ਦਾ ਡਰ ਹੈ।
ਭਾਈ, ਇੱਥੇ ਲੋਕ ਸੁੱਟ ਜਾਂਦੇ ਨੇ ਫਿਰ ਮੋਟਰਸਾਈਕਲਾਂ ਤੇ।
ਅੱਛਾ।
ਤਾਂ ਆਂਦੇ ਨੇ, ਕੂੜਾ ਸੁੱਟਿਆ, ਲੰਘ ਗਏ। ਅਸੀਂ ਤਾਂ ਬੜੇ ਪਰੇਸ਼ਾਨ ਆ, ਬਿਮਾਰੀਆਂ ਵੱਧਦੀਆਂ ਨੇ। ਤਾਂ ਬੜੇ ਪਰੇਸ਼ਾਨ ਆ, ਉੱਡ ਉੱਡ ਕੇ ਸਾਡੇ ਘਰਾਂ ਦੇ ਵਿੱਚ ਵੜ ਜਾਂਦਾ, ਮੁਸ਼ਕ ਮਾਰਦੀ ਹੈ, ਸਮੈਲ ਇੰਨੀ ਗੰਦੀ ਸਮੈਲ ਮਾਰਦੀ ਹੈ।
ਹਾਂਜੀ।
ਤਾਂ ਨਹੀਂ ਗੰਦੀ ਸਮੈਲ ਮਾਰਦੀ ਹੈ। ਬੜੇ ਪਰੇਸ਼ਾਨ ਆ, ਪਰ ਇਹ ਚੱਕਿਆ ਜਾਣਾ ਚਾਹੀਦਾ।
ਠੀਕ ਹੈ।
ਇਹਦਾ ਇੰਤਜ਼ਾਮ ਜ਼ਰੂਰ ਸਰਕਾਰ ਨੂੰ ਕਰਨਾ ਚਾਹੀਦਾ।
BULLAND TV ਦੀ ਟੀਮ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਮੁਹੱਲੇ ਦੇ ਵੱਲ ਇਹ ਕੋਸ਼ਿਸ਼ ਕੀਤੀ ਹੈ ਕਿ ਇੱਥੋਂ ਦੀ ਜੋ ਵੀ ਹੈ ਸਾਫ਼ ਸਫਾਈ ਹੋਣੀ ਚਾਹੀਦੀ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਾਡੇ ਆਸੇ-ਪਾਸੇ ਕਿੰਨੀ ਗੰਦਗੀ ਫੈਲੀ ਹੋਈ ਹੈ। ਬਰਸਾਤੀ ਮੌਸਮ ਹੋਣ ਕਰਕੇ ਮੱਖੀਆਂ, ਮੱਛਰ, ਬਿਮਾਰੀਆਂ ਫੈਲਣ ਦਾ ਡਰ ਹੈ। ਅਸੀਂ ਅਜੀਤਪਾਲ ਕੋਹਲੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਇਸ ਟੀਮ ਨੂੰ ਜੋ ਵੀ ਹੈ ਉਹਨਾਂ ਦਾ ਧੰਨਵਾਦ ਕੀਤਾ ਜਾਵੇ ਤੇ ਉਹਨਾਂ ਦੀ ਗੱਲ ਵੱਲ ਗੌਰ ਧਿਆਨ ਕੀਤਾ ਜਾਵੇ, ਤਾਂ ਕਿ ਜੋ ਉਹਨਾਂ ਨੇ ਸਫਾਈ ਕਰਨ ਦਾ ਬੀੜਾ ਚੁੱਕਿਆ ਵਾ, ਉਹ ਪੂਰਾ ਹੋ ਸਕੇ। ਇਹ ਸਾਰਿਆਂ ਦੀ ਸਹਿਮਤੀ ਦੇ ਨਾਲ ਹੀ ਹੋ ਸਕਦਾ ਕੰਮ, ਇਹ ਇਕੱਲੇ ਬੰਦੇ ਦੀ ਨਾਲ ਨਹੀਂ ਹੁੰਦਾ। ਜੇ ਸਾਰੇ ਆਪਾਂ ਦਿਲੋਂ ਆਪਣੇ ਇਹ ਚਾਹੁੰਦੇ ਹਾਂ ਕਿ ਆਪਣੇ ਮੁਹੱਲੇ ਦੀ ਸਾਫ਼ ਸਫਾਈ ਹੋਣੀ ਚਾਹੀਦੀ ਹੈ, ਬਿਮਾਰੀ ਨਾ ਫੈਲੇ, ਬੱਚੇ ਨਿੱਕੇ ਨਿੱਕੇ ਆ, ਆਂਦੇ ਜਾਂਦੇ ਰਸਤੇ ਦੇ ਵਿੱਚ ਤੇ ਬਿਮਾਰੀ ਫੈਲਣ ਦਾ ਡਰ ਆ। ਇਸ ਕਰਕੇ ਅਸੀਂ ਇਹ ਅਜੀਤਪਾਲ ਕੋਹਲੀ ਜੀ ਦਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਇਹਨਾਂ ਬੱਚਿਆਂ ਦੇ ਨਾਲ ਸਹਿਮਤ ਹੋ ਕੇ ਇੱਥੋਂ ਦੀ ਸਫਾਈ ਕਰਾਈ ਜਾਵੇ।
ਪਤਾ ਕੀ ਹੈ, ਇੱਥੇ ਬਹੁਤ ਗੰਦ ਪੈਂਦਾ ਤੇ ਇਹਨਾਂ ਨੂੰ ਦੇਖਣਾ ਚਾਹੀਦਾ ਤੇ ਕਿ ਇਹਨੂੰ ਸਾਫ਼ ਕਰਵਾਉਣਾ ਚਾਹੀਦਾ। ਇਹਦੇ ਬੱਚੇ ਸਕੂਲ ਵਾਲੇ ਪੜ੍ਹਨ ਜਾਂਦੇ ਆ ਜਦੋਂ, ਤਾਂ ਉਹਨਾਂ ਨੂੰ ਬਿਮਾਰੀਆਂ ਬਹੁਤ ਲੱਗਦੀਆਂ ਨੇ। ਇਹਦੇ ਵਿੱਚੋਂ ਦੇਖੋ ਕਿੰਨਾ ਗੰਦ ਹੈ, ਕਿੰਨੀ ਸਮੈਲ ਆ ਰਹੀ ਆ। ਲਵੇ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਵੀ ਦਿੱਕਤ ਆਉਂਦੀ ਆ ਤੇ ਬਿਮਾਰੀ ਆ ਜਿਹੜੀ ਬਹੁਤ ਭੈੜੀ, ਜਿਹੜੀ ਇਹਨਾਂ ਤੋਂ ਆਉਂਦੀ ਆ ਬਿਮਾਰੀ, ਬੱਚਿਆਂ ਨੂੰ ਲੱਗਦੀ ਆ। ਇਹ ਜਲਦੀ ਤੋਂ ਜਲਦੀ ਸਾਫ਼ ਹੋਣਾ ਚਾਹੀਦਾ ਜੀ। ਹਾਂਜੀ।
ਤੁਹਾਡੀ ਦੁਕਾਨ ਦੇ ਬਾਹਰ ਹੀ ਇੰਨਾ ਕਚਰਾ ਪਿਆ, ਤੁਸੀਂ ਇਸ ਨੂੰ ਕਿਵੇਂ ਹਟਾਉਂਦੇ?
ਸਭ ਨੂੰ ਕੰਪਲੇਂਟ ਲਿਖਾਈ ਜਾਂਦੀ ਹੈ। ਬਿਲਕੁਲ ਇੰਨਾ ਖਲਾਰਾ ਪਿਆ ਹੁੰਦਾ ਹੈ, ਕਈ ਵਾਰ ਕੋਈ ਨਾੜਾ ਸੁੱਟ ਜਾਂਦਾ, ਕੋਈ ਕੁਝ ਸੁੱਟ ਜਾਂਦਾ ਹੈ। ਸਾਰੇ ਚੂਹਿਆਂ ਨੇ ਮੇਰੇ ਨੀਚੇ ਸਾਰੇ ਸ਼ੋਰੂਮ ਖਰਾਬ ਹੋ ਰਿਹਾ ਹੈਗਾ। ਉਹ ਦੇਖੋ, ਸਾਰੇ ਡੱਬ ਡੱਬ ਪੈ ਚੁੱਕੇ ਹੈਗੇ, ਕੋਈ ਹੱਲ ਨਹੀਂ ਕੀਤਾ ਜਾ ਰਿਹਾ ਹੈਗਾ। ਬਹੁਤ ਦੁਖੀ ਹੋਇਆ ਹੋਇਆ ਇਸ ਟਾਈਮ ਮੈਂ। ਮੇਰੇ ਨਾਲ ਦੇ ਗੁਆਂਢੀ, ਇਹਨਾਂ ਤੋਂ ਪੁੱਛੋ ਤੁਸੀਂ।
ਅਸੀਂ ਤਾਂ ਇੱਥੇ ਇੰਨੇ ਦੁਖੀ ਆ ਨਾ ਵੀ ਦੁਕਾਨਾਂ ਬੰਦ ਕਰਨ ਨੂੰ ਵੀ ਤਿਆਰ ਆ। ਇੱਦਾਂ ਦੇ ਮਤਲਬ ਸਵੇਰੇ ਆਉਣ ਤੋਂ ਪਹਿਲਾਂ ਇੱਥੇ ਬਾਥਰੂਮ ਵਾਲੇ, ਦੂਜੇ ਡੈਪਰ, ਜੇ ਉਹ, ਬੁਰਾ ਹਾਲ ਹੁੰਦਾ। ਪਹਿਲਾਂ ਸਵੇਰੇ ਉਹ ਚੁਕਾਉਣੇ ਜੀ, ਉਸ ਤੋਂ ਬਾਅਦ ਦੁਕਾਨਦਾਰੀ ਸ਼ੁਰੂ ਕਰ। ਬਹੁਤ ਲੋਕਾਂ ਨੂੰ ਸਮਝਾ ਲਿਆ, ਬਹੁਤ ਕਹਿ ਲਿਆ ਵੀ ਯਾਰ ਆਪਣਾ ਮੁੱਖ ਦਵਾਰ ਆ, ਆਪਾਂ ਇੱਥੋਂ ਹੀ ਲੰਘਣਾ, ਨਾ ਗੰਦ ਪਾਈਏ, ਪਰ ਕੁਝ ਘਰ ਇੱਥੇ ਐਸੇ ਆ ਜਿਹੜੇ ਸੁਣ ਕੇ ਰਾਜੀ ਨਹੀਂ ਹੈ। ਸਾਹਮਣੇ ਸ਼ਰੇਆਮ ਸਿੱਟ ਜਾਂਦੇ, ਜੇ ਅਸੀਂ ਰੋਕਣ ਦੀ ਕੋਸ਼ਿਸ਼ ਕਰਦੇ ਉਹ ਲੜਦੇ ਆ। ਦੂਜਾ ਕੰਮ ਉਹ ਕਰ ਜਾਂਦੇ ਆ, ਜੇ ਰੋਕਦੇ ਆ ਮੁੜ ਕੇ ਉਹਨੀ ਸਾਡੇ ਮੂਹਰੇ ਸਿੱਟ ਜਾਂਦੇ ਆ। ਇੱਥੇ ਬੁਰਾ ਹਾਲ ਹੋਇਆ, ਪ੍ਰਸ਼ਾਸਨ ਨੂੰ 50 ਵਾਰੀ ਲਿਖ ਕੇ ਦੇਤਾ, ਬੋਰਡ ਵੀ ਇੱਥੇ ਲਾਤਾ, ਪਰ ਇੰਨੇ ਦੁਖੀ ਆ ਅਸੀਂ ਬਿਆਨ ਨਹੀਂ ਕਰ ਸਕਦੇ। ਕਿਰਪਾ ਕਰਕੇ ਮਹਿਕਮਾ ਇਸ ਤੇ ਧਿਆਨ ਦੇਵੇ। ਇੱਥੇ ਬਿਮਾਰੀਆਂ ਬਹੁਤ ਫੈਲ ਰਹੀਆਂ, ਗੰਦ ਬਹੁਤ ਆ। ਮੁੱਖ ਦਵਾਰ ਕਰਕੇ ਜਿਹੜਾ ਵੀ ਰਿਸ਼ਤੇਦਾਰ ਆਉਂਦਾ ਲੰਘਦਾ, ਅਗਲਾ ਦੇਖਦਾ ਯਾਰ ਇਹੋ ਜਿਹੇ ਏਰੀਏ ਤੁਸੀਂ ਰਹਿੰਦੇ ਹੋ। ਕਿਰਪਾ ਕਰਕੇ ਮਹਿਕਮਾ ਤੇ ਧੰਨਵਾਦ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ।
ਰਿਕੁਐਸਟ ਹੈਗੀ, ਕੋਈ ਕਮੇਟੀ ਚੋਂ ਕੋਈ ਬੰਦਾ ਉਰੇ ਖੜੇਗਾ, ਇਹ ਸਮਾਨ ਚੁਕਵਾਇਆ ਜਾਵੇ ਪਲੀਜ਼। ਬੇਨਤੀ, ਹੱਥ ਜੋੜ ਕੇ ਬੇਨਤੀ ਹੈ ਜੀ। ਓਕੇ ਜੀ ਮੈਮ।
ਤੁਸੀਂ ਇੱਥੇ ਡੇਲੀ ਆਉਂਦੇ ਜਾਂਦੇ ਹੋ?
ਹਾਂਜੀ।
ਫਿਰ ਤੁਸੀਂ ਦੇਖਦੇ ਹੋ ਕਿ ਇੱਥੇ ਰੋਜ਼ ਇੱਥੇ ਕੂੜਾ ਪਿਆ?
ਰੋਜ਼ ਕੂੜਾ ਪਿਆ ਹੁੰਦਾ, ਬਹੁਤ ਮੱਛਰ ਵਗੈਰਾ, ਸਾਰਾ ਬਿਮਾਰੀਆਂ ਫੈਲਣ ਦੇ ਕੰਮ ਆ ਰਹੀਆਂ ਹੈਗੀਆਂ, ਬਾਰਿਸ਼ ਚੱਲ ਰਹੀਆਂ ਹੈਗੀਆਂ, ਸਾਰਾ ਕੂੜਾ ਫੈਲ ਜਾਂਦਾ ਹੈਗਾ ਤੇ ਇੱਥੇ ਲੰਘਣਾ ਮੁਸ਼ਕਲ ਹੋਇਆ ਹੈ, ਬਹੁਤ ਮੁਸ਼ਕਲ ਇੰਨੀ ਪੈ ਰਹੀ ਹੈਗੀ ਹੈ, ਗਟਰ ਗੁਟਰ ਬੰਦ ਹੋ ਜਾਂਦੇ ਆ ਸਾਰਾ।
ਕੂੜਾ ਇੱਥੇ ਬਹੁਤ ਸੁੱਟ ਰਹੇ ਨੇ, ਬੜੇ ਪਰੇਸ਼ਾਨ ਹਾਂ ਅਸੀਂ। ਆਉਣ ਜਾਣ ਦੀ ਸਾਡੀ ਬਹੁਤ ਦਿੱਕਤ ਹੈ, ਇਹਦਾ ਕੋਈ ਇੰਤਜ਼ਾਮ ਹੋਣਾ ਚਾਹੀਦਾ ਜ਼ਰੂਰ। ਅਸੀਂ ਬਹੁਤ ਦੁਖੀ ਹਾਂ, ਬਿਮਾਰੀ ਬਹੁਤ ਹੈ, ਬਹੁਤ ਬੱਚੇ ਲੋਕਾਂ ਦੇ ਬਿਮਾਰ।
ਜਿਵੇਂ ਕਿ ਅਸੀਂ ਲੋਕਾਂ ਨਾਲ ਗੱਲਬਾਤ ਕਰਕੇ ਇਹ ਜਾਣਿਆ ਕਿ ਇੱਥੇ ਕੂੜਾ ਸਾਫ਼ ਹੋ ਜਾਂਦਾ ਹੈ, ਪਰ ਲੋਕੀ ਇੱਥੋਂ ਫੇਰ ਤੋਂ ਕੂੜਾ ਸੁੱਟ ਜਾਂਦੇ ਨੇ। ਇੱਥੇ ਰਹਿਣ ਵਾਲੇ ਲੋਕਾਂ ਦਾ ਤੇ ਆਲੇ ਦੁਆਲੇ ਵਾਲੇ ਦੁਕਾਨਦਾਰਾਂ ਦਾ ਇਹ ਕਹਿਣਾ ਹੈ ਕਿ ਉਹ ਇੰਨੇ ਮਜਬੂਰ ਹੋ ਗਏ ਨੇ ਕਿ ਉਹ ਇੱਥੋਂ ਆਪਣੀ ਦੁਕਾਨਾਂ ਬੰਦ ਕਰਕੇ ਜਾਣ ਲਈ ਵੀ ਤਿਆਰ ਨੇ। ਹਾਲਾਂਕਿ ਇੱਥੇ ਲਿਖ ਕੇ ਵੀ ਲਾਇਆ ਹੋਇਆ ਹੈ ਕਿ ਇੱਥੇ ਕੂੜਾ ਸੁੱਟਣ ਵਾਲੇ ਨੂੰ 2000 ਰੁਪਏ ਜੁਰਮਾਨਾ ਹੈ, ਪਰ ਤਾਂ ਵੀ ਇੱਥੋਂ ਕੋਈ ਹਟਦਾ ਨਹੀਂ ਹੈ ਕੂੜਾ ਸੁੱਟਣ ਤੋਂ। BULLAND TV ਦਰਸ਼ਕਾਂ ਦੇ ਨਾਲ ਹੈ ਤੇ ਪੂਰੀ ਕੋਸ਼ਿਸ਼ ਕਰਦਾ ਹੈ ਕਿ ਇੱਥੋਂ ਕੂੜਾ ਜਲਦ ਤੋਂ ਜਲਦ ਸਾਫ਼ ਕਰਵਾਇਆ ਜਾਵੇ। ਜੇ ਤੁਹਾਨੂੰ ਵੀ ਕਿਤੇ ਕੂੜਾ ਦੇਖਣ ਨੂੰ ਮਿਲਦਾ ਹੈ ਤਾਂ ਤੁਰੰਤ ਉਸ ਦੀ ਵੀਡੀਓ ਬਣਾ ਕੇ #CleanPatiala ਬੁਲੰਦ ਪਟਿਆਲਾ ਤੇ ਪੋਸਟ ਕਰੋ ਜਾਂ ਫਿਰ ਸਾਡੇ ਨੀਚੇ ਦਿੱਤੇ ਗਏ ਨੰਬਰ ਤੇ ਸੈਂਡ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਆ ਵਿੱਚ ਸਫਾਈ ਹੈ ਜਾਂ ਗੰਦਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਪਰ ਯਾਦ ਰੱਖਣਾ, ਜਿੱਥੇ ਕੋਈ ਨਹੀਂ ਉੱਥੇ ਬੁਲੰਦ ਹੈ।